ਗਊ ਰੱਖਿਆ ਦਲ ਦੀ ਸ਼ਿਕਾਇਤ ਤੇ ਥਾਣਾ ਸਿਟੀ ਕੋਟਕਪੂਰਾ ਵੱਲੋਂ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਤੇ ਕੋਟਕਪੂਰਾ ਕੋਲ ਇੱਕ ਗਊ ਤਸਕਰੀ ਕਰਦੇ ਹੋਏ ਗਊਆਂ ਨਾਲ ਭਰੇ ਟਰੱਕ ਨੂੰ ਕਾਬੂ ਕੀਤਾ ਅਤੇ ਇਸ ਟਰੱਕ ਨੂੰ ਐਸਕੌਰਟ ਕਰਕੇ ਲਿਜਾਂਦੀ ਹੋਈ ਇੱਕ ਕਾਰ ਵੀ ਕਾਬੂ ਕੀਤੀ ਗਈ ਹੈ, ਜਿਸ ਵਿੱਚ ਸਵਾਰ ਇੱਕ ਗਊ ਤਸਕਰ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ, ਜਦਕਿ ਉਸ ਦੇ ਪੰਜ ਸਾਥੀ ਭੱਜਣ ਵਿੱਚ ਸਫਲ ਹੋ ਗਏ। ਪੁਲਿਸ ਵੱਲੋਂ ਆਰੋਪੀਆਂ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੌਰਤਲਬ ਹੈ ਕਿ ਇੱਕ ਟਰੱਕ ਦੇ ਵਿੱਚ ਅਠਾਰਾਂ ਦੇ ਕਰੀਬ ਗਊਆਂ ਨੂੰ ਭਰ ਕੇ ਤਸਕਰੀ ਲਈ ਲਿਜਾਇਆ ਜਾ ਰਿਹਾ ਸੀ, ਜਿਨ੍ਹਾਂ ਨੂੰ ਸਿੱਖਾਂ ਵਾਲਾ ਬੀੜ ਗਊਸ਼ਾਲਾ ਵਿੱਚ ਛੱਡਿਆ ਗਿਆ। ਗਊ ਰਕਸ਼ਕ ਦਲ ਦੇ ਪ੍ਰਦੇਸ਼ ਜਨਰਲ ਸਕੱਤਰ ਬਾਬਾ ਗਰੀਬ ਦਾਸ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਇੱਕ ਗਊਆਂ ਨਾਲ ਭਰਿਆ ਟਰੱਕ ਹਾਈਵੇ ਤੇ ਜਾ ਰਿਹਾ ਹੈ, ਜੋ ਗਊਆਂ ਦੀ ਤਸਕਰੀ ਕਰਕੇ ਲਿਜਾਇਆ ਜਾ ਰਿਹਾ ਸੀ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਇਸ ਟਰੱਕ ਦਾ ਪਿੱਛਾ ਕਰਕੇ ਇਸ ਨੂੰ ਕਾਬੂ ਕਰ ਲਿਆ ਗਿਆ ਅਤੇ ਇਸ ਵਿੱਚ ਸਵਾਰ ਪੰਜ ਤਸਕਰਾਂ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਹੈ। ਫਿਲਹਾਲ ਪੁਲਿਸ ਵੱਲੋਂ ਉਕਤ ਆਰੋਪੀ ਨੂੰ ਗ੍ਰਿਫਤਾਰ ਕਰ ਅਦਾਲਤ ਪੇਸ਼ ਕਰ ਰਿਮਾਂਡ ਤੇ ਲਿਆ ਜਾ ਰਿਹਾ ਹੈ, ਤਾਂ ਜੋ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਸਕੇ ਕਿ ਇਹਨਾਂ ਗਊਆਂ ਨੂੰ ਤਸਕਰੀ ਕਰਕੇ ਕਿੱਥੋਂ ਲਿਆਂਦਾ ਸੀ ਔਰ ਅੱਗੇ ਕਿੱਥੇ ਲਿਜਾਇਆ ਜਾਣਾ ਸੀ।
ਮੈਂ ਗਊ ਰਕਸ਼ਾ ਦਲ ਜਨਰਲ ਸੈਕਟਰੀ ਪੰਜਾਬ। ਅੱਜ ਹਰ ਦਿਨ ਦੀ ਤਰ੍ਹਾਂ ਅੱਜ ਵੀ ਉਹੀ ਦਿਨ ਸਾਨੂੰ ਪਿੱਛੋਂ ਕਾਲ ਆਈ ਸੀ ਸਾਡੇ ਸੰਜੀਵ ਪ੍ਰਧਾਨ ਜੀਆਂ ਦੀ ਵੀ ਬਠਿੰਡਾ ਸਾਈਡ ਤੋਂ ਇੱਕ ਟਰੱਕ ਗਊਆਂ ਦਾ ਭਰ ਕੇ ਆ ਰਿਹਾ ਹੈ, ਇੱਕ ਉਹਦੇ ਅੱਗੇ ਕਾਰ ਹੈ। ਅਸੀਂ ਇੱਥੇ ਪੁਲਿਸ ਨੂੰ ਕਾਲ ਕੀਤੀ, ਅਸੀਂ ਉੱਥੇ ਨਾਕਾ ਲਵਾਇਆ। ਨਾਕੇ ਦੇ ਦੌਰਾਨ ਜਦੋਂ ਅਸੀਂ ਗੱਡੀਆਂ ਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਗਿਆ, ਕੁਛ ਬੰਦੇ ਤਾਂ ਉਹਦੇ ਵਿੱਚੋਂ ਭੱਜ ਗਏ, ਇੱਕ ਬੰਦਾ ਸਾਡੇ ਹੱਥ ਆ ਗਿਆ। ਉਹਦੇ ਵਿੱਚ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਗਊਵੰਸ਼ ਹੈ। ਉਹਨਾਂ ਨੂੰ ਅੱਜ ਕੋਟਕਪੂਰਾ ਸਿਟੀ ਥਾਣਾ ਲਿਆ ਕੇ ਉਹਦਾ ਜਿਹੜਾ ਬਣਦੀ ਕਾਰਵਾਈ ਕਰਾਈ ਹੈ। ਤੇ ਹੁਣ ਅਸੀਂ ਜਿਹੜੀਆਂ ਗਊਆਂ ਹੈ, ਬੀੜ ਸਿੱਖਾਂ ਵਾਲਾ ਸੰਤ ਬਾਬਾ ਮਲਕੀਤ ਦਾਸ ਜੀ ਦੀ ਗਊਸ਼ਾਲਾ ਵਿੱਚ ਅਸੀਂ ਛੱਡਣ ਜਾ ਰਹੇ ਹਾਂ ਤੇ ਅੱਗੇ ਜੋ ਵੀ ਕਾਰਵਾਈ ਹੋਊਗੀ, ਜੋ ਪ੍ਰਸ਼ਾਸਨ ਨੂੰ ਪਤਾ ਹੀ ਹੈ, ਉਹ ਚੱਲਤ ਰਹੂਗੀ।
ਕਿੰਨੀ ਗਾਵਾਂ ਫੜੀ ਗਈਆਂ, ਕਿੰਨੇ ਗਊਵੰਸ਼ ਹੈ ਇੱਥੇ?
ਇਹ 'ਚ ਪੰਦਰਾਂ ਤੋਂ ਵੀਹ ਗਊਵੰਸ਼ ਹੈ ਜੀ।
ਜੇ ਤਸਕਰ ਦੀ ਗੱਲ ਕਰੀਏ ਕਿ ਤਸਕਰ ਕਿੰਨੇ ਫੜੇ ਗਏ?
ਇੱਕ ਤਸਕਰ ਫੜਿਆ ਗਿਆ ਹੈ, ਚਾਰ ਤੋਂ ਪੰਜ ਜਿਹੜੇ ਉਹ ਭੱਜ ਚੁੱਕੇ ਨੇ।
ਜਿਹੜੀ ਟੀਮਾਂ ਤੁਹਾਡੇ ਨਾਲ ਸ਼ਾਮਿਲ ਹੈ, ਕਿਹੜੀ ਕਿਹੜੀ ਟੀਮਾਂ ਇੱਥੇ ਮੌਕੇ ਤੇ ਮੌਜੂਦ ਰਹੀ?
ਸਾਡੇ ਕੋਲੇ ਪ੍ਰਧਾਨ ਜੀ ਲੁਧਿਆਣੇ ਤੋਂ ਆਏ ਹੈ, ਸੰਜੀਵ ਪ੍ਰਧਾਨ ਜੀ ਰਾਮਪੁਰਾ ਤੋਂ ਆਏ ਨੇ, ਇਹ ਕੁਲਦੀਪ ਜੀ ਬਠਿੰਡਾ ਤੋਂ ਆਏ ਨੇ, ਹੋਰ ਵੀ ਅਲੱਗ-ਅਲੱਗ ਥਾਵਾਂ ਤੋਂ ਜਿੰਨੇ ਵੀ ਸਾਡੇ ਜਿੱਥੇ ਜਿੱਥੇ ਸੰਸਥਾ ਦੇ ਸਾਡੀਆਂ ਯੂਨਿਟਾਂ ਬਣੀਆਂ ਉਹ ਸਾਰੀਆਂ ਇੱਥੇ ਪੰਜਾਬ ਤੋਂ ਪਹੁੰਚੀਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਰਿਹਾ ਪੂਰਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਸਹਿਯੋਗ ਰਿਹਾ ਜੀ।
ਇਹ ਕੱਲ੍ਹ ਸਾਡੇ ਕੋਲੇ ਸ਼ਾਮ ਨੂੰ ਗੁਰਪ੍ਰੀਤ ਸਿੰਘ ਸੰਯੁਕਤ ਗਊ ਰੱਖਿਆ ਦਲ ਤੇ ਮਹੰਤ ਗਰੀਬਦਾਸ ਜੀ ਵੱਲੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਕੁਝ ਬੰਦੇ ਜਿਹੜੇ ਗਾਵਾਂ ਲੈ ਕੇ ਟਰੱਕ ਤੇ ਜਾ ਰਹੇ ਆ, ਜਿਨ੍ਹਾਂ ਦਾ ਅਸੀਂ ਪਿੱਛਾ ਕੀਤਾ, ਜਿੱਥੇ ਸਾਨੂੰ ਇੱਕ ਟਰੱਕ ਰਿਕਵਰ ਹੋਇਆ, ਕਾਰ ਰਿਕਵਰ ਹੋਈ ਆ, ਜਿਹਦੇ ਵਿੱਚੋਂ ਅਠਾਰਾਂ ਪਸ਼ੂ ਧਨ ਜਿਹੜੀਆਂ ਫੰਡਰ ਗਾਵਾਂ ਸੀਗੀਆਂ, ਛੇ ਗਾਵਾਂ ਸੀ, ਬਾਰਾਂ ਵਿੱਚ ਢੱਠੇ ਸੀਗੇ, ਉਹ ਬਰਾਮਦ ਹੋਏ ਆ, ਜਿਹੜੇ ਉਹ ਬਾਬਾ ਕਾਲਾ ਮਹਿਰ ਬੀੜ ਬੀੜ ਸਿੱਖਾਂ ਵਾਲੇ ਗਊਸ਼ਾਲਾ 'ਚ ਛੱਡਤੇ ਆ ਤੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਸ 'ਚ ਇੱਕ ਦੋਸ਼ੀ ਗ੍ਰਿਫਤਾਰ ਕੀਤਾ, ਬਾਕੀਆਂ ਦੀ ਪੜਤਾਲ ਜਾਰੀ ਆ। ਅੱਜ
ਤੇ ਜਿਹੜਾ ਇਹ ਦੋਸ਼ੀ ਗ੍ਰਿਫਤਾਰ ਕੀਤਾ ਸਰ, ਕੀ ਫਰਦਰ ਹੁਣ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਤੇ ਮੁਕੱਦਮਾ ਦਰਜ ਕੀਤਾ ਗਿਆ ਦੋ ਸੌ ਪਚਾਨਵੇਂ ਦਾ, ਇੱਕ ਸੌ ਵੀਹ ਬੀ ਚ ਕਾਊ ਐਕਟ ਦੇ ਤਹਿਤ ਇਹਨੂੰ ਅਮ, ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਲਿਆ ਜਾਊਗਾ। ਉਹ ਫਰਦਰ ਜੋ ਵੀ ਕਾਰਵਾਈ ਹੋਊਗੀ, ਉਹ ਅਮਲ ਚ ਲਿਆਂਦੀ ਜਾਊਗੀ।